ਦੋਸਤੋ, ਇੱਕ SP ਸਾਹਿਬ ਨਾਈ ਦੀ ਦੁਕਾਨ ਤੇ ਜਾਂਦਾ ਹੈ ਤੇ ਉਸ ਨੂੰ ਜਾ ਕੇ ਕਹਿੰਦਾ ਹੈ ਕਿ ਮੇਰਾ ਇਸ ਤਰ੍ਹਾਂ ਭੇਸ ਬਣਾ ਦੇ, ਮੇਰਾ ਇਸ ਤਰ੍ਹਾਂ ਗੈਟਅਪ ਤਿਆਰ ਕਰ ਦੇ ਕਿ ਮੈਨੂੰ ਕੋਈ ਪਛਾਣ ਨਾ ਸਕੇ। ਤਾਂ ਫਿਰ ਨਾਈ ਉਸ ਦਾ ਗੈਟਅਪ ਇਸ ਤਰ੍ਹਾਂ ਕਰ ਦਿੰਦਾ ਹੈ, ਉਹਨੂੰ ਥੋੜਾ ਜਿਹਾ ਬੁੱਢਾ ਬਣਾ ਦਿੰਦਾ ਹੈ ਤੇ ਉਹਦੇ ਵਾਲ ਵੀ ਚਿੱਟੇ ਕਰ ਦਿੰਦਾ ਹੈ ਤੇ ਦਾੜ੍ਹੀ ਵਾਲੇ ਵਾਲ ਵੀ ਚਿੱਟੇ ਕਰ ਦਿੰਦਾ ਹੈ। ਹੁਣ ਐਸਪੀ ਪਛਾਣ 'ਚ ਨਹੀਂ ਆ ਰਿਹਾ ਸੀ, ਤਾਂ ਕਰਕੇ ਵੇਸ ਬਣਾ ਕੇ ਐਸਪੀ ਆਪਦੀ ਘਰਵਾਲੀ ਨੂੰ ਮਿਲਣ ਜਾਂਦਾ ਹੈ। ਪਰ ਜਿਵੇਂ ਉਸ ਦੀ ਘਰਵਾਲੀ ਉਸ ਨੂੰ ਵੇਖਦੀ ਹੈ ਤਾਂ ਉਹ ਇੱਕਦਮ ਸੋਚਾਂ 'ਚ ਪੈ ਜਾਂਦੀ ਹੈ। ਪਰ ਇੰਨੇ 'ਚ ਐਸਪੀ ਨੂੰ ਰੋਣਾ ਆ ਜਾਂਦਾ ਹੈ ਤੇ ਉਹ ਜ਼ੋਰ-ਜ਼ੋਰ ਦੀ ਰੋਣ ਲੱਗ ਜਾਂਦਾ ਹੈ। ਉਸ ਦੀ ਘਰਵਾਲੀ ਆਹ ਵੇਖ ਕੇ ਹੈਰਾਨ ਰਹਿ ਜਾਂਦੀ ਹੈ ਕਿ ਇਹ ਬੰਦਾ ਕਿਉਂ ਰੋ ਰਿਹਾ ਹੈ। ਤਾਂ ਦੋਸਤੋ, ਕੀ ਸੀ ਕਹਾਣੀ, ਐਸਪੀ ਸਾਹਿਬ ਭੇਸ ਬਦਲ ਕੇ ਕਿਉਂ ਆਪਦੀ ਘਰਵਾਲੀ ਨੂੰ ਮਿਲਣ ਗਏ ਸੀ? ਸਾਰੀ ਕਹਾਣੀ ਜਾਣਨ ਤੋਂ ਪਹਿਲਾਂ ਤੁਹਾਡੇ ਅੱਗੇ ਛੋਟੀ ਜਿਹੀ ਗੁਜ਼ਾਰਿਸ਼ ਹੈ, ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਸਾਡੇ ਆਉਣ ਵਾਲੇ ਕਹਾਣੀਆਂ ਦੇ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕਣ। ਤਾਂ ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਕਰਦੇ ਹਾਂ ਕਹਾਣੀ ਨੂੰ ਪੂਰੀ। ਸੰਗਰੂਰ ਦੇ ਇੱਕ ਪਿੰਡ ਵਿੱਚ ਇੱਕ ਕੁੜੀ ਰਹਿੰਦੀ ਸੀ ਜਿਹਦਾ ਨਾਂ ਸੀ ਸਹਿਜ। ਸਹਿਜ ਦੇ ਪਰਿਵਾਰ 'ਚ ਉਸ ਦਾ ਪਿਓ ਤੇ ਉਸ ਦੀ ਮਾਂ ਸੀ। ਉਸ ਦਾ ਪਿਓ ਇੱਕ ਰਿਟਾਇਰ ਟੀਚਰ ਸੀ ਤੇ ਉਸ ਦੀ ਮਾਂ ਹਾਊਸ ਵਾਈਫ ਸੀ। ਐਸੇ ਤਰ੍ਹਾਂ ਉਹਨਾਂ ਦੇ ਦਿਨ ਵਧੀਆ ਖੁਸ਼ੀ-ਖੁਸ਼ੀ ਲੰਘ ਰਹੇ ਸੀ ਤੇ ਮਾਂ-ਪਿਓ ਸਹਿਜ ਨੂੰ ਪੜ੍ਹਾਉਣਾ ਚਾਹੁੰਦੇ ਸੀ, ਇਸ ਕਰਕੇ ਸਹਿਜ ਪੜ੍ਹਦੀ ਸੀ। ਤਾਂ ਹੌਲੀ-ਹੌਲੀ ਕਰਦੇ ਸਹਿਜ ਗ੍ਰੈਜੂਏਟ ਕਰ ਲੈਂਦੀ ਹੈ ਤੇ ਇਸ ਤੋਂ ਬਾਅਦ ਸਹਿਜ ਸਰਕਾਰੀ ਜੋਬ ਵਾਸਤੇ ਤਿਆਰੀ ਕਰਦੀ ਹੈ, ਕਿਉਂਕਿ ਉਸ ਦਾ ਪਿਓ ਇੱਕ ਸਰਕਾਰੀ ਟੀਚਰ ਲੱਗਿਆ ਹੋਇਆ ਸੀ ਤੇ ਉਹ ਚਾਹੁੰਦਾ ਸੀ ਕਿ ਮੇਰੀ ਕੁੜੀ ਵੀ ਸਰਕਾਰੀ ਨੌਕਰੀ ਤੇ ਲੱਗੇ। ਤਾਂ ਕਰਕੇ ਸਹਿਜ ਮਿਹਨਤ ਕਰਦੀ ਹੈ ਤੇ ਕੋਚਿੰਗ ਵੀ ਲੈਂਦੀ ਹੈ। ਉਸ ਨੂੰ ਇੱਕ ਸਰਕਾਰੀ ਨੌਕਰੀ ਮਿਲ ਜਾਂਦੀ ਹੈ। ਉਹ ਇੱਕ ਸਰਕਾਰੀ ਬੈਂਕ 'ਚ ਕਲਰਕ ਤੇ ਲੱਗ ਜਾਂਦੀ ਹੈ। ਹੁਣ ਸਹਿਜ ਦੀ ਉਮਰ ਵਿਆਹ ਵਾਲੀ ਹੋ ਰਹੀ ਸੀ, ਇਸ ਕਰਕੇ ਉਹਦੇ ਬਾਪੂ ਨੂੰ ਫਿਕਰ ਹੁੰਦੀ ਹੈ ਸਹਿਜ ਦੇ ਵਿਆਹ ਦੀ। ਤਾਂ ਕਰਕੇ ਉਹ ਇੱਕ ਦਿਨ ਸਹਿਜ ਨੂੰ ਕਹਿੰਦਾ ਹੈ ਕਿ ਪੁੱਤ, ਹੁਣ ਅਸੀਂ ਤੇਰਾ ਵਿਆਹ ਕਰਨਾ ਹੈ। ਸਹਿਜ ਆਪਦੇ ਬਾਪੂ ਨੂੰ ਕੁਝ ਨਹੀਂ ਕਹਿੰਦੀ ਤੇ ਉਸਦਾ ਬਾਪੂ ਉਸ ਵਾਸਤੇ ਮੁੰਡਾ ਲੱਭਣ ਲੱਗ ਜਾਂਦਾ ਹੈ। ਤੇ ਸਹਿਜ ਦੇ ਪਿਓ ਨੂੰ ਰਿਸ਼ਤੇਦਾਰੀ 'ਚ ਇੱਕ ਹਰਮੇਲ ਨਾਂ ਦਾ ਮੁੰਡਾ ਮਿਲਦਾ ਹੈ ਤੇ ਉਸ ਨੂੰ ਹਰਮੇਲ ਬਹੁਤ ਜ਼ਿਆਦਾ ਪਸੰਦ ਆ ਜਾਂਦਾ ਹੈ, ਕਿਉਂਕਿ ਹਰਮੇਲ ਵਧੀਆ ਪੜ੍ਹਿਆ ਲਿਖਿਆ ਸੀ ਤੇ ਉਹ ਸਰਕਾਰੀ ਜੋਬ ਵਾਸਤੇ ਕੋਚਿੰਗ ਵੀ ਕਰ ਰਿਹਾ ਸੀ। ਹਰਮੇਲ ਦਾ ਸੁਪਨਾ ਸੀ ਕਿ ਉਹ ਯੂਪੀਐਸਸੀ ਦੀ ਤਿਆਰੀ ਕਰਕੇ ਵੱਡਾ ਅਫਸਰ ਬਣ ਜੇ, ਇਸ ਕਰਕੇ ਉਹ ਕੋਚਿੰਗ ਲੈ ਰਿਹਾ ਸੀ ਤੇ ਯੂਪੀਐਸਸੀ ਦੀ ਤਿਆਰੀ ਵੀ ਕਰ ਰਿਹਾ ਸੀ। ਸਹਿਜ ਦੇ ਪਿਓ ਨੂੰ ਉਹ ਮੁੰਡਾ ਬਹੁਤ ਜ਼ਿਆਦਾ ਪਸੰਦ ਆਉਂਦਾ ਹੈ ਤੇ ਉਹ ਉਸ ਮੁੰਡੇ ਬਾਰੇ ਆਸੇ-ਪਾਸੋਂ ਪੁੱਛਗਿੱਛ ਵੀ ਕਰਦੇ ਹੈ। ਸਭ ਉਸ ਮੁੰਡੇ ਨੂੰ ਵਧੀਆ ਦੱਸਦੇ ਹੈ। ਉਸ ਦਾ ਵਿਵਹਾਰ ਵੀ ਵਧੀਆ ਸੀ, ਉਸ ਦੀ ਬੋਲਚਾਲ ਵੀ ਵਧੀਆ ਸੀ ਤੇ ਉਹ ਕੋਈ ਨਸ਼ੇ ਵੀ ਨਹੀਂ ਕਰਦਾ ਸੀ ਤੇ ਮਿਹਨਤੀ ਵੀ ਸੀ। ਤਾਂ ਸਹਿਜ ਦਾ ਬਾਪੂ ਸਹਿਜ ਨੂੰ ਜਾ ਕੇ ਸਾਰੀ ਗੱਲ ਦੱਸਦਾ ਹੈ ਤੇ ਉਸ ਮੁੰਡੇ ਬਾਰੇ ਦੱਸਦਾ ਹੈ ਤੇ ਮੁੰਡੇ ਦੀ ਫੋਟੋ ਵੀ ਦਿਖਾਉਂਦਾ ਹੈ ਤੇ ਸਹਿਜ ਨੂੰ ਵੀ ਮੁੰਡਾ ਪਸੰਦ ਆ ਜਾਂਦਾ ਹੈ। ਇਸ ਤੋਂ ਬਾਅਦ ਦੋਵੇਂ ਪਰਿਵਾਰ ਮਿਲ ਕੇ ਰਿਸ਼ਤੇ ਦੀ ਗੱਲ ਕਰਦੇ ਨੇ ਤੇ ਦੋਵੇਂ ਪਰਿਵਾਰਾਂ ਵਿੱਚ ਸਹਿਮਤੀ ਬਣ ਕੇ ਉਹਨਾਂ ਦੋਵਾਂ ਦਾ ਰਿਸ਼ਤਾ ਹੋ ਜਾਂਦਾ ਹੈ। ਰਿਸ਼ਤਾ ਹੋਏ ਤੋਂ ਕੁਝ ਦਿਨਾਂ ਬਾਅਦ ਦੋਨਾਂ ਦਾ ਵਿਆਹ ਕਰ ਦਿੱਤਾ ਜਾਂਦਾ ਹੈ। ਬੜੀ ਧੂਮ-ਧਾਮ ਨਾਲ ਦੋਨਾਂ ਦਾ ਵਿਆਹ ਹੋਇਆ ਸੀ। ਵਿਆਹ ਤੋਂ ਬਾਅਦ ਹਰਮੇਲ ਬਹੁਤ ਜ਼ਿਆਦਾ ਖੁਸ਼ ਸੀ ਕਿਉਂਕਿ ਉਹਨੂੰ ਮਨਪਸੰਦ ਘਰਵਾਲੀ ਮਿਲ ਗਈ ਸੀ ਤੇ ਉਹ ਬੈਂਕ ਜੋਬ ਵੀ ਲੱਗੀ ਹੋਈ ਸੀ। ਤੇ ਇੱਧਰ ਹਰਮੇਲ ਵੀ ਕੋਚਿੰਗ ਕਰ ਰਿਹਾ ਸੀ ਤੇ ਉਹ ਵੀ ਯੂਪੀਐਸਸੀ 'ਚ ਮਿਹਨਤ ਕਰਦਾ ਹੈ। ਉਸਨੇ ਕਈ ਐਗਜ਼ਾਮ ਦਿੱਤੇ ਸੀ ਪਰ ਉਹ ਕਈ ਐਗਜ਼ਾਮਾਂ 'ਚ ਫੇਲ ਹੋ ਗਿਆ ਸੀ। ਵਿਆਹ ਤੋਂ ਬਾਅਦ ਉਸਦਾ ਪਹਿਲਾ ਐਗਜ਼ਾਮ ਸੀ ਤੇ ਜਾ ਕੇ ਉਹ ਐਗਜ਼ਾਮ ਦੇ ਕੇ ਆਉਂਦਾ ਹੈ ਤੇ ਉਹ ਐਗਜ਼ਾਮ ਕਲੀਅਰ ਕਰ ਲੈਂਦਾ ਹੈ। ਫਿਰ ਹਰਮੇਲ ਦਾ ਦੂਜਾ ਐਗਜ਼ਾਮ ਹੁੰਦਾ ਹੈ, ਇਸੇ ਤਰ੍ਹਾਂ ਉਸਦਾ ਦੂਜਾ ਐਗਜ਼ਾਮ ਵੀ ਕਲੀਅਰ ਹੋ ਜਾਂਦਾ ਹੈ। ਉਸ ਤੋਂ ਬਾਅਦ ਉਹ ਇੰਟਰਵਿਊ ਵੀ ਪਾਸ ਕਰ ਲੈਂਦਾ ਹੈ। ਹੁਣ ਯੂਪੀਐਸਸੀ 'ਚ ਉਹਦੇ ਵਧੀਆ ਰੈਂਕ ਆਈ ਸੀ, ਤਾਂ ਕਰਕੇ ਉਹਨੂੰ ਐਸਪੀ ਦੀ ਪੋਸਟ ਮਿਲਦੀ ਹੈ ਤੇ ਉਸਦੀ ਜੁਆਇਨਿੰਗ ਆ ਜਾਂਦੀ ਹੈ। ਫਿਰ ਉਸਦੀ ਟ੍ਰੇਨਿੰਗ ਹੁੰਦੀ ਹੈ ਦੋ ਸਾਲ। ਦੋ ਸਾਲ ਟ੍ਰੇਨਿੰਗ ਲੈਣ ਤੋਂ ਬਾਅਦ ਉਸਦੀ ਇੱਕ ਜਗ੍ਹਾ ਤੇ ਜੁਆਇਨਿੰਗ ਹੋ ਜਾਂਦੀ ਹੈ। ਐਸੇ ਤਰ੍ਹਾਂ ਦੋਵਾਂ ਦੇ ਵਧੀਆ ਦਿਨ ਲੰਘ ਰਹੇ ਸੀ।
ਤੇ ਹੁਣ ਦੋਨਾਂ ਕੋਲੇ ਸਰਕਾਰੀ ਜੌਬ ਸੀ ਤੇ ਦੋਵੇਂ ਬਹੁਤ ਖੁਸ਼ ਸੀ। ਪਰ ਸਰਕਾਰੀ ਜੌਬ ਦਾ ਦੋਨਾਂ ਨੂੰ ਇੱਕ ਘਾਟਾ ਸੀ, ਉਹਨਾਂ ਦੋਨਾਂ ਨੂੰ ਟਾਈਮ ਨਹੀਂ ਮਿਲਦਾ ਸੀ, ਨਾ ਹੀ ਤਾਂ ਆਪਣੇ ਮਾਪਿਓ ਕੋਲੇ ਬਹਿਣ ਦਾ ਤੇ ਨਾ ਹੀ ਇੱਕ ਦੂਜੇ ਨਾਲ ਜ਼ਿਆਦਾ ਟਾਈਮ ਸਪੈਂਡ ਕਰ ਸਕਦੇ ਸੀ ਉਹ। ਇਸੇ ਤਰ੍ਹਾਂ ਦੋਵੇਂ ਥੋੜੇ ਦੁਖੀ ਰਹਿਣ ਲੱਗ ਜਾਂਦੇ ਨੇ ਤੇ ਇੱਕ ਦਿਨ ਹਰਮੇਲ ਆਪਦੀ ਘਰਵਾਲੀ ਨੂੰ ਕਹਿੰਦਾ ਹੈ ਕਿ ਤੂੰ ਆ ਬੈਂਕ ਦੀ ਨੌਕਰੀ ਛੱਡ ਦੇ, ਮੈਂ ਹੈਗਾ ਹੁਣ ਕਮਾਉਣ ਵਾਲਾ, ਤੂੰ ਟੈਨਸ਼ਨ ਨਾ ਲੈ, ਤੂੰ ਘਰ ਦਾ ਕੰਮ ਕਰਿਆ ਕਰ, ਨਾਲੇ ਮਾਪਿਓ ਨੂੰ ਸੰਭਾਲਿਆ ਕਰ। ਸਹਿਜ ਨੇ ਨੌਕਰੀ ਬਹੁਤ ਔਖੀ ਲਈ ਸੀ, ਪਰ ਉਹ ਪਤੀ ਦਾ ਦਿਲ ਨਹੀਂ ਤੋੜਨਾ ਚਾਹੁੰਦੀ ਸੀ, ਤਾਂ ਕਰਕੇ ਉਹ ਆਪਦੀ ਨੌਕਰੀ ਤੋਂ ਅਸਤੀਫਾ ਦੇ ਦਿੰਦੀ ਹੈ ਤੇ ਨੌਕਰੀ ਛੱਡ ਦਿੰਦੀ ਹੈ ਤੇ ਉਹ ਘਰੇ ਰਹਿਣ ਲੱਗ ਜਾਂਦੀ ਹੈ। ਇਸ ਤੋਂ ਬਾਅਦ ਐਸਪੀ ਆਪਣੀ ਡਿਊਟੀ ਕਰਦਾ ਹੈ ਤੇ ਸਹਿਜ ਘਰੇ ਰਹਿੰਦੀ ਹੈ। ਪਰ ਸਹਿਜ ਦੇ ਨਾਲ ਬੈਂਕ 'ਚ ਜੋ ਲੱਗੇ ਹੋਏ ਸੀ, ਉਹ ਉਸ ਦੇ ਘਰੇ ਉਸ ਦਾ ਪਤਾ ਲੈਣ ਵਾਸਤੇ ਆਉਂਦੇ ਨੇ, ਉਸ ਦਾ ਹਾਲ ਚਾਲ ਪੁੱਛਣ ਵਾਸਤੇ ਆਉਂਦੇ ਰਹਿੰਦੇ ਨੇ। ਉਹਨਾਂ 'ਚੋਂ ਇੱਕ ਮੁੰਡਾ ਜ਼ਿਆਦਾ ਹੀ ਆਉਂਦਾ ਸੀ, ਤਾਂ ਕਰਕੇ ਐਸਪੀ ਦੇ ਦਿਲ 'ਚ ਥੋੜ੍ਹਾ ਥੋੜ੍ਹਾ ਸ਼ੱਕ ਹੋਣ ਲੱਗ ਜਾਂਦਾ ਹੈ ਕਿ ਇਹ ਮੁੰਡਾ ਜ਼ਿਆਦਾ ਕਿਉਂ ਆਉਂਦਾ ਹੈ। ਪਰ ਉਸ ਨੂੰ ਸੱਚ ਗੱਲ ਨਹੀਂ ਪਤਾ ਸੀ, ਉਹ ਮੁੰਡਾ ਸਹਿਜ ਦਾ ਭਾਈ ਬਣਿਆ ਹੋਇਆ ਸੀ, ਇਹ ਗੱਲ ਐਸਪੀ ਨੂੰ ਨਹੀਂ ਪਤਾ ਸੀ। ਹੌਲੀ ਹੌਲੀ ਸ਼ੱਕ ਵੱਧਦਾ ਜਾਂਦਾ ਹੈ ਤੇ ਉਹ ਮੁੰਡਾ ਜ਼ਿਆਦਾਤਰ ਆਪਦੀ ਭੈਣ ਨੂੰ ਮਿਲਣ ਆਉਂਦਾ ਰਹਿੰਦਾ ਸੀ, ਪਰ ਐਸਪੀ ਸਹਿਜ ਕੋਲੇ ਕਦੇ ਇਸ ਬਾਰੇ ਨਹੀਂ ਪੁੱਛਦਾ ਤੇ ਨਾ ਹੀ ਉਸ ਕੋਲੇ ਇਹ ਗੱਲ ਕਰਦਾ ਹੈ। ਪਰ ਉਹਦੇ ਮਨ 'ਚ ਸ਼ੱਕ ਦਾ ਕੀੜਾ ਵੱਧਦਾ ਜਾਂਦਾ ਹੈ ਤੇ ਇੱਕ ਦਿਨ ਉਹ ਪੂਰੀ ਸ਼ਰਾਬ ਪੀਂਦਾ ਹੈ ਤੇ ਉਸ ਨੂੰ ਆਪਦੀ ਘਰਵਾਲੀ ਯਾਦ ਆ ਜਾਂਦੀ ਹੈ ਤੇ ਉਹ ਸੋਚਦਾ ਉਸ ਦੀ ਘਰਵਾਲੀ ਕਰੈਕਟਰਲੈਸ ਹੈ ਤੇ ਉਸ ਦਾ ਉਸ ਮੁੰਡੇ ਨਾਲ ਕੋਈ ਨਾ ਕੋਈ ਚੱਕਰ ਹੈ। ਉਹ ਦਾਰੂ ਪੀਂਦਾ ਪੀਂਦਾ ਬਸ ਆਹੀ ਗੱਲ ਸੋਚ ਰਿਹਾ ਸੀ। ਇਹ ਗੱਲ ਉਸਦੇ ਦਿਲ 'ਚ ਘਰ ਕਰ ਜਾਂਦੀ ਹੈ ਤੇ ਉਹ ਰੱਜ ਕੇ ਆਪਦੇ ਘਰੇ ਆਉਂਦਾ ਹੈ ਤੇ ਅੱਗੇ ਆ ਕੇ ਦੇਖਦਾ ਹੈ ਤਾਂ ਉਹ ਮੁੰਡਾ ਆਪਦੀ ਭੈਣ ਨੂੰ ਮਿਲਣ ਵਾਸਤੇ ਆਇਆ ਸੀ। ਤਾਂ ਐਸਪੀ ਉਹਨੂੰ ਦੇਖ ਕੇ ਬਹੁਤ ਜ਼ਿਆਦਾ ਗੁੱਸੇ ਹੋ ਜਾਂਦਾ ਹੈ ਤੇ ਉਹ ਸਹਿਜ ਦੇ ਇੱਕ ਥੱਪੜ ਮਾਰ ਦਿੰਦਾ ਹੈ ਤੇ ਦੋਵਾਂ ਵਿਚਾਲੇ ਬਹਿਸ ਚਾਲੂ ਹੋ ਜਾਂਦੀ ਹੈ ਤੇ ਉਹ ਬੈਂਕ ਕਰਮਚਾਰੀ ਆਹ ਦੇਖ ਕੇ ਉੱਥੋਂ ਲੰਘ ਜਾਂਦਾ ਹੈ। ਪਰ ਸਹਿਜ ਨੂੰ ਇਸ ਗੱਲ ਦਾ ਬਹੁਤ ਦੁੱਖ ਸੀ ਕਿ ਉਸਦੇ ਭਾਈ ਦੇ ਸਾਹਮਣੇ ਉਸਦੀ ਬੇਇੱਜ਼ਤੀ ਹੋਈ ਸੀ। ਉਸ ਨੂੰ ਪਤਾ ਨਹੀਂ ਸੀ ਕਿ ਉਸਦੇ ਪਤੀ ਨੇ ਉਸ ਨੂੰ ਕਿਉਂ ਮਾਰਿਆ, ਪਰ ਉਸਦਾ ਪਤੀ ਸ਼ਰਾਬ ਦੇ ਨਸ਼ੇ ਸੀ, ਤਾਂ ਕਰਕੇ ਉਹ ਸ਼ਰਾਬ ਦੇ ਨਸ਼ੇ 'ਚ ਹੀ ਸੋ ਜਾਂਦਾ ਹੈ। ਤੇ ਇੱਧਰ ਸਹਿਜ ਬਹੁਤ ਜ਼ਿਆਦਾ ਦੁਖੀ ਸੀ, ਉਹਨੂੰ ਨੀਂਦ ਨਹੀਂ ਆ ਰਹੀ ਸੀ। ਉਹ ਆਪਦੇ ਬਾਪੂ ਨੂੰ ਫੋਨ ਕਰਦੀ ਹੈ ਤੇ ਉਸ ਨੂੰ ਰੋ ਰੋ ਕੇ ਸਾਰੀ ਗੱਲ ਦੱਸਦੀ ਹੈ ਤੇ ਉਸ ਨੂੰ ਕਹਿੰਦੀ ਹੈ ਕਿ ਮੈਨੂੰ ਇੱਥੋਂ ਲੈ ਜਾਓ। ਤੇ ਰਾਤੋਂ ਰਾਤ ਉਸ ਦਾ ਬਾਪੂ ਆ ਕੇ ਸਹਿਜ ਨੂੰ ਉੱਥੋਂ ਲੈ ਜਾਂਦਾ ਹੈ ਤੇ ਐਸਪੀ ਸੁੱਤਾ ਹੋਇਆ ਸੀ ਤੇ ਉਸਦੇ ਮਾਪਿਓ ਸਹਿਜ ਨੂੰ ਬਹੁਤ ਸਮਝਾਉਂਦੇ ਨੇ। ਉਸਦੇ ਮਾਪਿਓ ਸਹਿਜ ਨੂੰ ਕਹਿੰਦੇ ਨੇ ਕਿ ਪੁੱਤ, ਸਵੇਰੇ ਜਦੋਂ ਇਸ ਦਾ ਨਸ਼ਾ ਉਤਰੇਗਾ, ਇਹਨੂੰ ਸਭ ਕੁਝ ਆਪੇ ਪਤਾ ਲੱਗ ਜਾਏਗਾ, ਤੂੰ ਹਜੇ ਨਾ ਜਾ। ਪਰ ਸਹਿਜ ਨੂੰ ਬਹੁਤ ਜ਼ਿਆਦਾ ਦੁੱਖ ਸੀ, ਤਾਂ ਕਰਕੇ ਉਹ ਉਸੇ ਰਾਤ ਉਹ ਆਪਦੇ ਪੇਕੇ ਘਰ ਚਲੀ ਜਾਂਦੀ ਹੈ। ਉਸ ਤੋਂ ਬਾਅਦ ਐਸਪੀ ਦਾ ਸਵੇਰੇ ਨਸ਼ਾ ਉਤਰਦਾ ਹੈ ਤੇ ਉਹ ਸੋਚਦਾ ਹੈ ਕਿ ਮੈਂ ਨਾ ਕੀ ਕਰ ਦਿੱਤਾ, ਪਰ ਉਹ ਸੋਚਦਾ ਹੈ ਕਿ ਉਸ ਦੀ ਗਲਤੀ ਨਹੀਂ ਹੈ, ਉਸ ਦੀ ਘਰਵਾਲੀ ਸੀ ਇਦਾਂ ਦੀ, ਤਾਂ ਕਰਕੇ ਉਹਨੇ ਜੋ ਵੀ ਕੀਤਾ ਠੀਕ ਹੀ ਕੀਤਾ ਹੈ। ਇੱਧਰ ਸਹਿਜ ਸੋਚਦੀ ਹੈ ਕਿ ਉਸਦੇ ਘਰ ਵਾਲੇ ਦਾ ਫੋਨ ਆਵੇਗਾ, ਪਰ ਉਹ ਕੋਈ ਫੋਨ ਨਹੀਂ ਕਰਦਾ ਤੇ ਨਾ ਹੀ ਉਸ ਨੂੰ ਲੈਣ ਵਾਸਤੇ ਆਉਂਦਾ ਹੈ। ਕਿਉਂਕਿ ਸਹਿਜ ਦੀ ਕੋਈ ਗਲਤੀ ਨਹੀਂ ਸੀ, ਇਸ ਕਰਕੇ ਉਹ ਵੀ ਆਪਦੇ ਘਰ ਵਾਲੇ ਨੂੰ ਫੋਨ ਨਹੀਂ ਕਰਦੀ। ਦੋਨਾਂ ਵਿਚਾਲੇ ਗਲਤਫਹਿਮੀਆਂ ਦੀ ਦੀਵਾਰ ਖੜੀ ਹੋ ਗਈ ਸੀ ਤੇ ਇਹ ਗਲਤਫਹਿਮੀਆਂ ਦੋਨਾਂ ਵਿਚਾਲੇ ਵੱਧਦੀਆਂ ਹੀ ਜਾ ਰਹੀਆਂ ਸੀ ਤੇ ਆਖਿਰ 'ਚ ਇਹ ਗਲਤਫਹਿਮੀ ਤਲਾਕ ਦਾ ਰੂਪ ਲੈ ਲੈਂਦੀ ਹੈ ਤੇ ਦੋਵੇਂ ਇੱਕ ਦੂਜੇ ਨੂੰ ਤਲਾਕ ਦੇਣ ਵਾਸਤੇ ਤਿਆਰ ਹੋ ਜਾਂਦੇ ਨੇ। ਸਹਿਜ ਨੂੰ ਜਦੋਂ ਤਲਾਕ ਦਾ ਨੋਟਿਸ ਮਿਲਦਾ ਹੈ ਤਾਂ ਉਹ ਬਹੁਤ ਹੈਰਾਨ ਰਹਿ ਜਾਂਦੀ ਹੈ ਕਿ ਇੰਨੀ ਛੋਟੀ ਜਿਹੀ ਗੱਲ ਤੇ ਉਸ ਦਾ ਪਤੀ ਉਹਨੂੰ ਤਲਾਕ ਦੇਣ ਜਾ ਰਿਹਾ ਹੈ।
ਪਰ ਉਹ ਵੀ ਤਲਾਕ ਦੇਣ ਵਾਸਤੇ ਰਾਜੀ ਹੋ ਜਾਂਦੀ ਹੈ। ਦੋ ਤਿੰਨ ਪੈਸਿਆਂ 'ਚ ਦੋਨਾਂ ਦਾ ਤਲਾਕ ਹੋ ਜਾਂਦਾ ਹੈ। ਹੁਣ ਦੋਵੇਂ ਵੱਖ-ਵੱਖ ਆਪੋ ਆਪਦੀ ਜ਼ਿੰਦਗੀ ਜੀ ਰਹੇ ਸੀ। ਇੱਧਰ ਸਹਿਜ ਤੇ ਦੁੱਖਾਂ ਦਾ ਪਹਾੜ ਟੁੱਟ ਪੈਂਦਾ ਹੈ, ਕਿਉਂਕਿ ਸਹਿਜ ਦੇ ਮਾਪਿਓ ਦਾ ਐਕਸੀਡੈਂਟ ਹੋ ਜਾਂਦਾ ਹੈ, ਜਿਹਦੇ ਵਿੱਚ ਦੋਨਾਂ ਦੀ ਮੌਤ ਹੋ ਜਾਂਦੀ ਹੈ। ਹੁਣ ਸਹਿਜ ਘਰ ਵਿੱਚ ਇਕੱਲੀ ਸੀ, ਕਮਾਉਣ ਵਾਲਾ ਕੋਈ ਨਹੀਂ ਸੀ, ਘਰ ਦੀ ਸਾਰੀ ਜ਼ਿੰਮੇਵਾਰੀ ਸਹਿਜ ਤੇ ਸੀ। ਹੁਣ ਸਹਿਜ ਨੂੰ ਕਮਾਈ ਦਾ ਫਿਕਰ ਹੋਣ ਲੱਗਦਾ ਹੈ। ਉਹ ਸੋਚਦੀ ਹੈ ਕਿ ਹੁਣ ਉਹ ਕਰੇ ਤਾਂ ਕਰੇ। ਥੱਕ ਹਾਰ ਕੇ ਉਹ ਸੋਚਦੀ ਹੈ ਕਿਉਂ ਨਾ ਉਹ ਚਾਹ ਦੀ ਇੱਕ ਦੁਕਾਨ ਖੋਲ੍ਹ ਲਵੇ। ਇਸ ਕਰਕੇ ਉਹ ਆਪਦੇ ਪਿੰਡ ਦੇ ਅੱਡੇ ਤੇ ਇੱਕ ਚਾਹ ਦੀ ਦੁਕਾਨ ਖੋਲ੍ਹ ਲੈਂਦੀ ਹੈ। ਹੌਲੀ ਹੌਲੀ ਉਸ ਦੀ ਚਾਹ ਦੀ ਦੁਕਾਨ ਚੱਲਣ ਲੱਗ ਜਾਂਦੀ ਹੈ। ਉਸ ਦਾ ਘਰ ਵਧੀਆ ਚੱਲਣ ਲੱਗਿਆ ਸੀ ਤੇ ਉਸ ਨੂੰ ਗੁਜ਼ਾਰੇ ਜੋਗੇ ਪੈਸੇ ਬਣਨ ਲੱਗੇ ਸੀ। ਤੇ ਇੱਧਰ ਐਸਪੀ ਜੋ ਕਿ ਆਪਦੀ ਘਰਵਾਲੀ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਸੀ, ਪਰ ਉਹ ਸ਼ੱਕ ਕਰਕੇ ਉਸ ਦਾ ਘਰ ਟੁੱਟ ਪਿਆ ਸੀ। ਉਹ ਉਸ ਨੂੰ ਬਹੁਤ ਜ਼ਿਆਦਾ ਯਾਦ ਕਰਦਾ ਸੀ ਤੇ ਇੱਧਰ ਸਹਿਜ ਵੀ ਐਸਪੀ ਨੂੰ ਬਹੁਤ ਜ਼ਿਆਦਾ ਯਾਦ ਕਰਦੀ ਸੀ। ਦੋਵਾਂ ਵਿਚਾਲੇ ਬਹੁਤ ਜ਼ਿਆਦਾ ਪਿਆਰ ਸੀ, ਪਰ ਗਲਤਫਹਿਮੀਆਂ ਕਰਕੇ ਦੋਵਾਂ ਦਾ ਘਰ ਟੁੱਟ ਗਿਆ ਸੀ। ਤੇ ਇੱਕ ਰਾਤ ਐਸਪੀ ਸੋਚਦਾ ਹੈ ਕਿ ਕਿਉਂ ਨਾ ਪੱਕਾ ਪਤਾ ਕਰਿਆ ਜਾਵੇ ਕਿ ਉਸ ਬੈਂਕ ਮੁਲਾਜ਼ਮ ਦੇ ਸਹਿਜ ਨਾਲ ਕੀ ਸੰਬੰਧ ਸੀ। ਐਸੇ ਤਰ੍ਹਾਂ ਉਹ ਆਪਦੇ ਦੋ ਤਿੰਨ ਬੰਦਿਆਂ ਨੂੰ ਇਸ ਚੀਜ਼ ਦਾ ਪਤਾ ਕਰਨ ਵਾਸਤੇ ਲਾਂਦਾ ਹੈ ਤੇ ਨਾਲੇ ਆਪ ਵੀ ਪਤਾ ਕਰਦਾ ਹੈ। ਸਾਰੀਆਂ ਜਾਣਕਾਰੀਆਂ ਇਕੱਠੀਆਂ ਕਰਕੇ ਉਸ ਨੂੰ ਪਤਾ ਲੱਗਦਾ ਹੈ ਕਿ ਉਹ ਦੋਵਾਂ ਦਾ ਭੈਣ ਭਰਾ ਦਾ ਰਿਸ਼ਤਾ ਸੀ। ਇਸ ਕਰਕੇ ਉਸ ਨੂੰ ਬਹੁਤ ਜ਼ਿਆਦਾ ਪਛਤਾਵਾ ਹੁੰਦਾ ਹੈ ਕਿ ਉਸਨੇ ਗਲਤ ਕੀਤਾ ਹੈ। ਪਰ ਉਸ ਦਾ ਘਮੰਡ ਅੱਗੇ ਆ ਗਿਆ ਸੀ ਤਾਂ ਉਹ ਤਾਂ ਕਰਕੇ ਫੋਨ ਨਹੀਂ ਕਰਦਾ ਕਿ ਜੇ ਆਹ ਗੱਲ ਸੀ ਤਾਂ ਸਹਿਜ ਨੂੰ ਮੈਨੂੰ ਦੱਸਣਾ ਚਾਹੀਦਾ ਸੀ। ਹੌਲੀ ਹੌਲੀ ਦਿਨ ਲੰਘਦੇ ਜਾਂਦੇ ਨੇ, ਐਵੇਂ ਕਰਦੇ ਕਰਦੇ ਚਾਰ ਸਾਲ ਲੰਘ ਜਾਂਦੇ ਨੇ। ਤੇ ਇੱਕ ਰਾਤ ਐਸਪੀ ਬੈੱਡਾਂ ਤੇ ਪਿਆ ਆਪਦੀ ਘਰਵਾਲੀ ਬਾਰੇ ਸੋਚ ਰਿਹਾ ਹੁੰਦਾ ਹੈ। ਉਸ ਨੂੰ ਆਪਦੀ ਘਰਵਾਲੀ ਦੀ ਬਹੁਤ ਜ਼ਿਆਦਾ ਯਾਦ ਆ ਰਹੀ ਸੀ। ਉਹ ਸੋਚਦਾ ਹੈ ਕਿ ਸਵੇਰੇ ਜਾ ਕੇ ਉਸ ਦਾ ਪਤਾ ਲੈ ਕੇ ਆਵਾਂਗੇ ਕਿ ਉਹ ਕਿਸ ਹਾਲਤ 'ਚ ਹੈ ਤੇ ਕੀ ਕਰ ਰਹੀ ਹੈ। ਇਸ ਕਰਕੇ ਉਹ ਸਵੇਰੇ ਨਾਈ ਕੋਲ ਜਾਂਦਾ ਹੈ ਤੇ ਨਾਈ ਨੂੰ ਕਹਿੰਦਾ ਹੈ ਕਿ ਮੇਰਾ ਰੂਪ ਬਦਲ ਦੇ, ਮੇਰਾ ਭੇਸ ਬਦਲ ਦੇ, ਮੈਨੂੰ ਇਹ ਜਿਹਾ ਗੈਟਅਪ ਬਣਾ ਦੇ ਕਿ ਮੈਂ ਕਿਸੇ ਦੇ ਪਛਾਣ 'ਚ ਨਾ ਆਵਾਂ। ਨਾਈ ਉਸ ਦਾ ਇੱਕ ਬੁੱਢੇ ਦਾ ਗੈਟਅਪ ਬਣਾ ਦਿੰਦਾ ਹੈ, ਉਹਦੇ ਵਾਲ ਵੀ ਚਿੱਟੇ ਕਰ ਦਿੰਦਾ ਹੈ ਤੇ ਦਾੜ੍ਹੀ ਦੇ ਵਾਲ ਵੀ ਚਿੱਟੇ ਕਰ ਦਿੰਦਾ ਹੈ। ਉਸ ਤੋਂ ਬਾਅਦ ਐਸਪੀ ਆਪਦੇ ਡਰਾਈਵਰ ਨੂੰ ਲੈ ਕੇ ਸਹਿਜ ਦੇ ਪਿੰਡ ਵੱਲ ਤੁਰ ਜਾਂਦਾ ਹੈ। ਦੋ ਤਿੰਨ ਘੰਟਿਆਂ ਦੇ ਸਫ਼ਰ ਤੋਂ ਬਾਅਦ ਉਹ ਸਹਿਜ ਦੇ ਪਿੰਡ ਪਹੁੰਚ ਜਾਂਦਾ ਹੈ ਤੇ ਪਿੰਡ ਵੜਨ ਤੋਂ ਪਹਿਲਾਂ ਉਸ ਨੂੰ ਭੁੱਖ ਲੱਗੀ ਸੀ, ਕਿਉਂਕਿ ਉਹ ਕੁਝ ਖਾ ਕੇ ਨਹੀਂ ਆਇਆ ਸੀ, ਤਾਂ ਕਰਕੇ ਸੋਚਦਾ ਕਿ ਉਹਨਾਂ ਚਾਹ ਪੀ ਲਈ ਜਾਵੇ। ਉਹ ਚਾਹ ਦੀ ਦੁਕਾਨ ਤੇ ਜਾਂਦਾ ਹੈ ਤੇ ਚਾਹ ਨੂੰ ਆਰਡਰ ਦਿੰਦਾ ਹੈ ਕਿ ਦੋ ਚਾਹ ਬਣਾ ਕੇ ਲੈ ਕੇ ਆਓ। ਉਸ ਦੀ ਘਰਵਾਲੀ ਜਦੋਂ ਐਸਪੀ ਦੀ ਆਵਾਜ਼ ਸੁਣਦੀ ਹੈ ਤੇ ਉਸ ਦੀ ਆਵਾਜ਼ ਸੁਣ ਕੇ ਇੱਕਦਮ ਉਸ ਨੂੰ ਹੈਰਾਨੀ ਹੁੰਦੀ ਹੈ। ਉਸ ਨੂੰ ਲੱਗਦਾ ਹੈ ਕਿ ਉਸ ਦਾ ਪਤੀ ਹੈ, ਪਰ ਜਦੋਂ ਉਸ ਵੱਲ ਦੇਖਦੀ ਹੈ, ਉਹ ਇੱਕ ਬੁੱਢਾ ਇਨਸਾਨ ਹੁੰਦਾ ਹੈ, ਤਾਂ ਕਰਕੇ ਉਸ ਦਾ ਦਿਲ ਜਿਹਾ ਟੁੱਟ ਜਾਂਦਾ ਹੈ। ਪਰ ਫਿਰ ਵੀ ਉਹਨੂੰ ਕਿਤੇ ਨਾ ਕਿਤੇ ਲੱਗਦਾ ਹੈ ਕਿ ਇਸ ਦੀ ਆਵਾਜ਼ ਉਸ ਦੇ ਪਤੀ ਨਾਲ ਬਹੁਤ ਜ਼ਿਆਦਾ ਮਿਲਦੀ ਜੁਲਦੀ ਹੈ। ਫਿਰ ਉਹ ਦੋ ਚਾਹ ਬਣਾ ਕੇ ਇੱਕ ਚਾਹ ਡਰਾਈਵਰ ਨੂੰ ਦੇ ਦਿੰਦੀ ਹੈ ਤੇ ਦੂਜੀ ਚਾਹ ਐਸਪੀ ਨੂੰ ਫੜਾ ਦਿੰਦੀ ਹੈ। ਜਦੋਂ ਉਹਦੀ ਅੱਖਾਂ 'ਚ ਅੱਖਾਂ ਪਾ ਕੇ ਚੰਗੀ ਤਰ੍ਹਾਂ ਦੇਖਦੀ ਹੈ ਤਾਂ ਉਸ ਨੂੰ ਲੱਗਦਾ ਹੈ ਕਿ ਇਹ ਉਸ ਦਾ ਪਤੀ ਹੈ, ਤਾਂ ਕਰਕੇ ਉਸ ਨੂੰ ਪੁੱਛ ਲੈਂਦੀ ਹੈ ਕਿ ਤੁਸੀਂ ਹਰਮੇਲ ਹੋ? ਇੰਨਾ ਸੁਣਦੇ ਹੀ ਐਸਪੀ ਦੀ ਅੱਖਾਂ 'ਚ ਹੰਝੂ ਆ ਜਾਂਦੇ ਹੈ, ਉਸ ਦਾ ਅੰਦਰਲਾ ਪਿਆਰ ਨਿਕਲ ਕੇ ਬਾਹਰ ਆ ਜਾਂਦਾ ਹੈ ਤੇ ਉਹ ਦਬ ਦਬ ਕੇ ਰੋਣ ਲੱਗ ਜਾਂਦਾ ਹੈ ਤੇ ਆਪਦੀ ਘਰਵਾਲੀ ਕੋਲੇ ਮਾਫੀ ਮੰਗਣ ਲੱਗ ਜਾਂਦਾ ਹੈ। ਉਸ ਦੀ ਘਰਵਾਲੀ ਉਸ ਨੂੰ ਬਾਅਦ 'ਚ ਦੁਕਾਨ ਦੇ ਅੰਦਰ ਲੈ ਜਾਂਦੀ ਹੈ ਤੇ ਉਸ ਨੂੰ ਪੁੱਛਦੀ ਹੈ ਕਿ ਕੀ ਗੱਲ ਹੋ ਗਈ, ਤੁਸੀਂ ਇਸ ਤਰ੍ਹਾਂ ਕਿਉਂ ਰੋ ਰਹੇ ਹੋ? ਇੱਧਰ ਉਸ ਦੀ ਘਰਵਾਲੀ ਦੇ ਵੀ ਹੰਝੂ ਆ ਰਹੇ ਸੀ, ਉਸ ਦਾ ਰੋਣਾ ਵੀ ਨਹੀਂ ਰੁਕ ਰਿਹਾ ਸੀ, ਤਾਂ ਕਰਕੇ ਦੋਵੇਂ ਇੱਕ ਦੂਜੇ ਨੂੰ ਪੁੱਛਦੇ ਹੈ ਕਿ ਕਿਉਂ ਰੋ ਰਹੇ ਹੋ? ਪਰ ਫਿਰ ਐਸਪੀ ਕਹਿੰਦਾ ਹੈ ਕਿ ਮੈਂ ਤਾਂ ਰੋ ਰਿਹਾ ਕਿ ਤੇਰਾ ਕੋਈ ਕਸੂਰ ਨਹੀਂ ਸੀ, ਮੈਂ ਤੇਰੇ ਤੇ ਸ਼ੱਕ ਕੀਤਾ ਤੇ ਆਪਦਾ ਘਰ ਮੈਂ ਆਪ ਹੀ ਉਜਾੜ ਲਿਆ। ਫਿਰ ਸਹਿਜ ਪੁੱਛਦੀ ਹੈ ਕਿ ਤੂੰ ਮੇਰੇ ਤੇ ਕਿਸ ਤੇ ਸ਼ੱਕ ਕੀਤਾ? ਤਾਂ ਐਸਪੀ ਉਸ ਨੂੰ ਸਾਰੀ ਗੱਲ ਦੱਸਦਾ ਹੈ। ਤਾਂ ਸਹਿਜ ਆ ਸੁਣ ਕੇ ਇੱਕਦਮ ਹੈਰਾਨ ਰਹਿ ਜਾਂਦੀ ਹੈ ਤੇ ਉਸ ਨੂੰ ਕਹਿੰਦੀ ਹੈ ਕਿ ਤੂੰ ਮੇਰੇ ਕੋਲੇ ਪੁੱਛ ਲੈਣਾ ਸੀ ਕਿ ਗੱਲ ਕੀ ਹੈ, ਉਹ ਮੁੰਡਾ ਮੇਰਾ ਭਰਾ ਹੈ, ਮੈਂ ਹੁਣ ਵੀ ਉਸਦੇ ਰੱਖੜੀ ਬੰਨ੍ਹਦੀ ਹਾਂ। ਇੰਨਾ ਸੁਣ ਕੇ ਐਸਪੀ ਸਹਿਜ ਕੋਲੇ ਮਾਫੀ ਮੰਗਦਾ ਹੈ। ਉਹ ਕਹਿੰਦਾ ਹੈ ਕਿ ਮੈਨੂੰ ਮਾਫ ਕਰ ਦਿਓ, ਮੇਰੇ ਕੋਲੇ ਬਹੁਤ ਵੱਡੀ ਗਲਤੀ ਹੋ ਗਈ, ਫਿਰ ਉਸ ਨੂੰ ਪੁੱਛਦਾ ਹੈ ਕਿ ਕੀ ਤੁਸੀਂ ਦੂਜਾ ਵਿਆਹ ਕਰਾ ਲਿਆ? ਪਰ ਸਹਿਜ ਦੱਸਦੀ ਹੈ ਕਿ ਜ਼ਿੰਦਗੀ 'ਚ ਵਿਆਹ ਇੱਕ ਵਾਰੀ ਹੁੰਦਾ ਹੈ, ਮੈਂ ਤੈਨੂੰ ਹੀ ਆਪਦਾ ਪਤੀ ਮੰਨਿਆ ਸੀ ਤੇ ਤੈਨੂੰ ਹੀ ਸਾਰੀ ਜ਼ਿੰਦਗੀ ਆਪਦਾ ਪਤੀ ਮੰਨਦੇ ਰਵਾਂਗੀ। ਤੇ ਇੱਧਰ ਸਹਿਜ ਫਿਰ ਉਸ ਨੂੰ ਐਸਪੀ ਨੂੰ ਪੁੱਛਦੀ ਹੈ ਕਿ ਕੀ ਤੁਸੀਂ ਦੂਜਾ ਵਿਆਹ ਕਰਵਾ ਲਿਆ? ਪਰ ਐਸਪੀ ਵੀ ਕਹਿੰਦਾ ਹੈ ਕਿ ਤੇਰੇ ਜਾਣ ਪਿੱਛੋਂ ਮੇਰਾ ਦਿਲ ਨਹੀਂ ਲੱਗਦਾ ਸੀ, ਮੈਨੂੰ ਤੇਰੀ ਹਮੇਸ਼ਾ ਯਾਦ ਆਉਂਦੀ ਸੀ, ਤਾਂ ਕਰਕੇ ਮੈਂ ਵੀ ਦੂਜਾ ਵਿਆਹ ਨਹੀਂ ਕਰਾਇਆ। ਦੋਵੇਂ ਇੱਕ ਦੂਜੇ ਦੇ ਗਲ ਲੱਗ ਕੇ ਰੋਣ ਲੱਗ ਜਾਂਦੇ ਨੇ। ਫਿਰ ਦੋਵੇਂ ਇੱਕ ਮੰਦਿਰ 'ਚ ਜਾ ਕੇ ਦੁਬਾਰਾ ਤੋਂ ਵਿਆਹ ਕਰਾ ਲੈਂਦੇ ਨੇ। ਫਿਰ ਦੋਵੇਂ ਆਪਣੇ ਆਪ ਦੇ ਪਰਿਵਾਰ 'ਚ ਜਾਂਦੇ ਨੇ ਤੇ ਦੋਵਾਂ ਦੇ ਪਰਿਵਾਰ ਦੋਵਾਂ ਨੂੰ ਮਿਲਾ ਕੇ ਬਹੁਤ ਜ਼ਿਆਦਾ ਖੁਸ਼ ਸੀ। ਹੁਣ ਗਲਤਫਹਿਮੀਆਂ ਦੀਆਂ ਦੀਵਾਰਾਂ ਟੁੱਟ ਗਈਆਂ ਸੀ ਤੇ ਐਸਪੀ ਤੇ ਉਸ ਦੀ ਘਰਵਾਲੀ ਦੋਵੇਂ ਫਿਰ ਆਰਾਮ ਨਾਲ ਘਰ ਵਿੱਚ ਰਹਿਣ ਲੱਗ ਜਾਂਦੇ ਨੇ। ਤਾਂ ਦੋਸਤੋ, ਇਸ ਕਹਾਣੀ ਦੱਸਣ ਦਾ ਮਕਸਦ ਕਿਸੇ ਨੂੰ ਤੰਗ ਕਰਨਾ ਤੇ ਪਰੇਸ਼ਾਨ ਕਰਨਾ ਨਹੀਂ ਹੈ, ਸਗੋਂ ਇਹ ਕਹਾਣੀ ਦੱਸਦੀ ਹੈ ਕਿ ਜਦੋਂ ਗਲਤਫਹਿਮੀਆਂ ਹੋ ਜਾਣ, ਰਿਸ਼ਤਿਆਂ 'ਚ ਗਲਤਫਹਿਮੀਆਂ ਆ ਜਾਣ ਤੇ ਉਹਨਾਂ ਨੂੰ ਬਹਿ ਕੇ ਨਿਬੇੜ ਲਵੋ, ਇਸ ਤੋਂ ਪਹਿਲਾਂ ਕੋਈ ਤੀਜਾ ਫਾਇਦਾ ਚੱਕ ਜਾਵੇ। ਤਾਂ ਦੋਸਤੋ, ਤੁਹਾਨੂੰ ਇਹ ਕਹਾਣੀ ਕਿੱਦਾਂ ਲੱਗੀ? ਕਮੈਂਟ ਬਾਕਸ 'ਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਕੇ ਜਾਇਓ ਦੋਸਤੋ। ਤੁਹਾਡੇ ਕੀਮਤੀ ਵਿਚਾਰਾਂ ਦੀ ਸਾਨੂੰ ਉਡੀਕ ਰਹਿੰਦੀ ਹੈ। ਧੰਨਵਾਦ ਦੋਸਤੋ।